ਹੁਣ ਤਾਂ ਦੌਰ ਫਤਿਹ ਦਾ ਚੱਲਿਆ।
ਹੁਣ ਤਾਂ ਦੌਰ ਫਤਿਹ ਦਾ ਚੱਲਿਆ।
ਜਿੱਤ ਯਕੀਨੀ ਪਾ ਲਈਏ।
ਜਿੱਤ ਯਕੀਨੀ ਪਾ ਲਈਏ।
ਮੰਜ਼ਿਲ ਦੂਰ ਨਹੀਂ ਹੈ ਸਾਥੀ।
ਮੰਜ਼ਿਲ ਦੂਰ ਨਹੀਂ ਹੈ ਸਾਥੀ।
ਮਿਲ ਕਰ ਕਦਮ ਵਧਾ ਲਈਏ।
ਮਿਲ ਕਰ ਕਦਮ ਵਧਾ ਲਈਏ। ਭਾਰਤ ਮਾਤਾ ਕੀ ਜੈ।
ਭਾਰਤ ਮਾਤਾ ਕੀ ਜੈ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ।
ਕੀ ਨਾਮ ਹੈ? ਸੁਮਨ। ਹਾਂਜੀ, ਧੀਮਾਨ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਕਿ ਵੋਟਾਂ ਦਾ ਦਿਨ ਹੈ, ਅੱਜ ਲੋਕੀ ਵੋਟ ਪਾ ਰਹੇ ਨੇ?
ਦੇਖੋ, ਡੈਮੋਕ੍ਰੇਸੀ ਦਾ ਮਹਾਨ ਪਰਵ ਚੱਲ ਰਿਹਾ ਔਰ ਜਿੱਡਾ ਉਤਸ਼ਾਹ ਤੁਸੀਂ ਦੇਖ ਰਹੇ ਹੋ, ਰਿਸ਼ੀ ਨਗਰ 'ਚ ਆਪਾਂ ਖੜੇ ਹਾਂ, ਜਿੰਨਾ ਕਿਚਲੂ ਨਗਰ ਦੇ ਵਿੱਚ ਜਿੱਡਾ ਤਗੜਾ ਉਤਸ਼ਾਹ ਲੋਕਾਂ ਦੇ ਵਿੱਚ, ਸ਼ਹਿਰ ਵਾਸੀਆਂ 'ਚ, ਸਾਰਾ ਵਪਾਰੀ ਵਰਗ ਆ, ਸਮਾਜ ਨੂੰ ਲੀਡ ਕਰਨ ਵਾਲਾ ਵਰਗ ਉਰੇ ਖੜਾ ਔਰ ਇੰਨੇ ਉਤਸ਼ਾਹ ਦੇ ਨਾਲ ਵੋਟਾਂ ਪਾ ਰਹੇ ਨੇ, ਤਾਂ ਇਹ ਇੱਕ ਬਹੁਤ ਵੱਡੇ ਬਦਲਾਅ ਦਾ ਸੰਕੇਤ ਆ ਸਿੱਧਾ ਸਿੱਧਾ, ਜੋ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਨੁਹਾਰ ਬਦਲਣ 'ਚ ਬਹੁਤ ਸਹਾਇਕ ਸਿੱਧ ਹੋਣ ਵਾਲਾ। ਔਰ ਲੋਕ ਮੋਦੀ ਜੀ ਦੀਆਂ ਨੀਤੀਆਂ ਨੂੰ, ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਤੋਂ ਪ੍ਰਭਾਵਿਤ ਹੋ ਕੇ ਔਰ ਪੰਜਾਬ ਦੀ ਸਰਕਾਰ ਤੋਂ ਦੁਖੀ ਹੋ ਕੇ ਆਪਣਾ ਰੁਝਾਨ ਭਾਰਤੀ ਜਨਤਾ ਪਾਰਟੀ ਵੱਲ ਕਰ ਰਹੇ ਨੇ ਔਰ ਮੋਦੀ ਜੀ ਦੇ ਨਾਲ ਜੁੜ ਰਹੇ ਨੇ।
ਅੱਜ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਇਹੀ ਅਪੀਲ ਕਰੂੰਗਾ ਜੋ ਸ਼ੁਰੂ 'ਚ ਕਿਹਾ ਕਿ ਇਹ ਬਹੁਤ ਵੱਡਾ ਪਰਵ ਆ, ਸਾਨੂੰ ਸਾਰਿਆਂ ਨੂੰ ਆ ਵੋਟ ਪਾ ਕੇ ਆਪਣਾ ਇਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ, ਆਪਣੀ ਸਰਕਾਰ, ਆਪਣਾ ਨੁਮਾਇੰਦਾ ਚੁਣਨ ਦੇ ਵਿੱਚ ਆਪਣੀ ਬਹੁਮੁੱਲਿਆ ਵੋਟ ਦਾ ਯੋਗਦਾਨ ਪਾਉਣਾ ਚਾਹੀਦਾ ਔਰ ਵੋਟ ਸਹੀ ਜਗ੍ਹਾ ਤੇ ਪਵੇ। ਇਸ ਵੇਲੇ ਮੋਦੀ ਜੀ ਤੋਂ ਵੱਡਾ ਵਿਕਲਪ ਸਾਡੇ ਕੋਲ ਕੋਈ ਨਹੀਂ ਹੈ।
ਹਾਂਜੀ ਬਿਕਰਮ ਸਿੰਘ ਜੀ, ਕੀ ਕਹਿਣਾ ਚਾਹੁੰਦੇ ਅੱਜ ਹਲਕਾ ਪੱਛਮੀ ਦੇ ਵਿੱਚ ਜਿਹੜੇ ਕਿ ਅੱਜ ਬਹੁਤ ਸੇ ਬੂਥ ਲੱਗੇ ਹੋਏ ਨੇ, ਵੱਖ ਵੱਖ ਪਾਰਟੀਆਂ ਦੇ, ਆਪਣਾ ਵੀ ਲੱਗਿਆ ਹੋਇਆ, ਕੀ ਕਹਿਣਾ ਚਾਹੁੰਦੇ ਜੀ ਲੋਕਾਂ ਨੂੰ?
ਇਕੱਲਾ ਲੁਧਿਆਣਾ ਪੱਛਮੀ ਵਿੱਚ ਹੀ ਨਹੀਂ, ਸਾਰੇ ਲੁਧਿਆਣਾ ਪਾਰਲੀਮੈਂਟ ਹਲਕੇ ਦੇ ਵਿੱਚ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨਾਮ ਤੇ ਹਰੇਕ ਸ਼ਹਿਰ ਦਾ ਨਾਗਰਿਕ ਵੋਟ ਪਾਉਣ ਲਈ ਤਤਪਰ ਵੀ ਔਰ ਵੋਟ ਪਾ ਵੀ ਰਿਹਾ। ਹੁਣ ਤਾਂ ਸਿਰਫ ਐਲਾਨ ਹੋਣਾ ਬਾਕੀ ਹੈ, ਬਾਕੀ ਜਿੱਤ ਤਾਂ ਪ੍ਰਾਪਤ ਹੋ ਚੁੱਕੀ ਹੈ।
ਅੱਜ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੋਟਰਾਂ ਨੂੰ ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਜੀ ਦੁਆਰਾ ਕੀਤੇ ਹੋਏ ਵਿਕਾਸ ਦੇ ਆਧਾਰ ਤੇ ਦੇਸ਼ ਨੂੰ ਜੋ ਸੁਰੱਖਿਆ ਪ੍ਰਦਾਨ ਕੀਤੀ ਆ ਆਰਥਿਕ ਤੌਰ ਤੇ ਔਰ ਬਾਰਡਰਾਂ ਦੇ ਤੌਰ ਤੇ, ਉਸ ਨਾਮ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਸੱਦੇ ਤੇ ਮੋਦੀ ਸਾਹਿਬ ਜੀ ਨੂੰ ਵੋਟ ਪਾ ਕੇ ਦੇਸ਼ ਦੇ ਹੱਥ ਹੋਰ ਵੀ ਮਜ਼ਬੂਤ ਕਰੋ।
ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਕਿ ਬੂਥ ਲੱਗੇ ਹੋਏ ਨੇ, ਅੱਜ ਕਿਚਲੂ ਨਗਰ ਤੇ ਪਹੁੰਚੇ ਆ?
ਦੇਖੋ, ਬੜਾ ਹੀ ਉਤਸ਼ਾਹ ਹੈ ਲੋਕਾਂ ਦੇ ਵਿੱਚ, ਵੋਟਰਾਂ ਦੇ ਵਿੱਚ। ਪਹਿਲਾਂ ਤਾਂ ਦੇਖੋ ਸਟਾਰਟਿੰਗ ਜਦੋਂ ਕੰਪੇਨਿੰਗ ਸ਼ੁਰੂ ਕੀਤੀ ਸੀ, ਲੱਗਦਾ ਸੀ ਵੀ ਲੜਾਈ ਕਿੱਦਾਂ ਦੀ ਹੋਊਗੀ, ਬਟ ਜਦੋਂ ਲੋਕਾਂ ਨੇ ਆਪ ਹੀ ਜਵਾਬ ਦੇਣਾ ਸ਼ੁਰੂ ਕਰਤਾ ਵੀ ਉਹਨਾਂ ਨੂੰ ਕੁਝ ਕਹਿਣ ਦੀ ਜ਼ਰੂਰਤ ਹੀ ਨਹੀਂ, ਉਹਨਾਂ ਨੂੰ ਪਤਾ ਉਹਨਾਂ ਦੀ ਭਲਾਈ ਕਿਹੜੇ ਹੱਥਾਂ 'ਚ ਜਾ ਰਹੀ ਹੈ। ਨਰਿੰਦਰ ਮੋਦੀ ਜੀ ਨੂੰ ਬਹੁਤ ਹੀ ਭਾਰੀ ਵੋਟਾਂ ਦੇ ਨਾਲ ਜਿਤਾਇਆ ਜਾਊਗਾ। ਹੁਣ ਲੋਕਾਂ ਨੂੰ ਸਾਨੂੰ ਕਹਿਣ ਦੀ ਕੋਈ ਅਪੀਲ ਕਰਨ ਦੀ ਲੋੜ ਨਹੀਂ ਪੈ ਰਹੀ, ਉਹ ਬਹੁਤ ਸਿਆਣੇ ਨੇ।
ਹਾਂ, ਪੁੱਛੋ ਕੀ ਪੁੱਛਦਾ।
ਹਾਂਜੀ ਚੌਕੀ ਚੋਪੜਾ ਜੀ, ਕੀ ਕਹਿਣਾ ਚਾਹੁੰਦੇ ਅੱਜ ਜਿਹੜਾ?
ਇਸ ਤਰ੍ਹਾਂ ਹੈ, ਮੇਰੀ ਗੱਲ ਸੁਣ ਲਓ, ਸੱਚਾਈ ਗੱਲ ਸੁਣਨੀ ਹੈ ਤਾਂ ਬੀਜੇਪੀ ਦੀ ਪੰਜਾਬ ਦੇ ਵਿੱਚ ਸੁਨਾਮੀ ਆ ਗਈ ਹੈ। ਰਿਜ਼ਲਟ 4 ਤਰੀਕ ਨੂੰ ਦੱਸਣਗੇ ਜੋ ਦੱਸਣਾ ਹੈ, ਪਰ ਤੁਹਾਨੂੰ ਅਸੀਂ ਪਹਿਲੇ ਦੱਸ ਰਹੇ ਹਾਂ ਕਿ ਇੱਕ ਤਰਫਾ ਮੁਕਾਬਲਾ ਹੋ ਰਿਹਾ ਹੈ। ਇੱਕ ਪਾਸੇ ਕੱਲੀ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਕੱਲੀ 60% ਤੇ ਬਾਕੀ 40% ਤੇ ਜਿਹੜੀਆਂ 4-5 ਹੋਰ ਪਾਰਟੀਆਂ ਨੇ। ਇਸ ਲਈ ਬੀਜੇਪੀ ਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਬੀਜੇਪੀ ਵਿਨ ਵਿਨ ਵਿਨ, ਬਸ।
ਸਰ, ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਵੋਟਾਂ ਦਾ ਦਿਨ ਹੈ 1 ਜੂਨ ਦਾ, ਅੱਜ ਬਹੁਤ ਸਾਰੇ ਬੂਥ ਲੱਗੇ ਹੋਏ ਨੇ?
ਅੱਜ ਕਿਚਲੂ ਨਗਰ ਭਾਰਤੀ ਜਨਤਾ ਪਾਰਟੀ ਦੇ ਬੂਥ ਤੇ ਅਸੀਂ ਖੜੇ ਹਾਂ। ਅੱਜ ਜਿੱਦਾਂ ਤੁਸੀਂ ਖੱਬੇ ਸੱਜੇ ਦੇਖ ਰਹੇ ਹੋ, ਬੂਥਾਂ ਤੇ ਦੇਖ ਰਹੇ ਹੋ, ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਨੇ। ਸਾਰੇ ਲੁਧਿਆਣੇ 'ਚ ਇਹੀ ਹਾਲ ਹੈ। ਇਹ ਜੋ ਲਾਈਨਾਂ ਨੇ, ਇਹ ਇੱਕ ਸੰਕੇਤ ਹੈ ਕਿ ਜੋ ਮੋਦੀ ਸਰਕਾਰ ਨੇ ਪਿਛਲੇ 10 ਸਾਲ 'ਚ ਡਿਵੈਲਪਮੈਂਟ ਕੀਤੀ ਹੈ, ਸਾਰੇ ਨਾਗਰਿਕ ਪੰਜਾਬ ਦੇ, ਲੁਧਿਆਣੇ ਦੇ, ਉਹ ਚਾਹੁੰਦੇ ਨੇ ਕਿ ਉਹ ਜਿਹੜੀ ਡਿਵੈਲਪਮੈਂਟ ਹੈ ਉਹ ਕੰਟੀਨਿਊ ਰਵੇ, ਉਹ ਚਾਲੂ ਰਵੇ। ਇਹ ਲੰਬੀਆਂ ਲਾਈਨਾਂ ਇੱਕ ਇਹ ਵੀ ਸੰਕੇਤ ਹੈ ਕਿ ਜੋ ਝਾੜੂ ਸਰਕਾਰ ਦੀਆਂ ਗਲਤ ਨੀਤੀਆਂ ਚੱਲ ਰਹੀਆਂ ਨੇ, ਇੱਥੇ ਗੈਂਗਸਟਰ ਚੱਲ ਰਹੇ ਨੇ, ਇੱਥੇ ਰੇਤ ਮਾਫੀਆ ਚੱਲ ਰਹੇ ਨੇ, ਇੰਡਸਟਰੀ ਇੱਥੋਂ ਸ਼ਿਫਟ ਹੋ ਰਹੀ ਹੈ, ਇਹ ਉਹਦੇ ਅਗੇਂਸਟ ਵੀ ਵੋਟ ਹੈ। ਤੇ ਮੈਂ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਜੋ ਹੈ ਮਹਾਨ ਪਰਵ, ਭਾਰਤ ਵਿਸ਼ਵ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ, ਤੇ ਇਹਦੇ ਵਿੱਚ ਤੁਸੀਂ ਆਪਣਾ ਯੋਗਦਾਨ ਜੋ ਹੈ, ਜਿਹੜਾ 5 ਸਾਲ ਬਾਅਦ ਤੁਹਾਨੂੰ ਮੌਕਾ ਮਿਲਦਾ, ਉਹ ਜ਼ਰੂਰ ਪਾਓ। ਅੱਧਾ ਕੁ ਟਾਈਮ ਹੋ ਗਿਆ, 4-5 ਘੰਟੇ ਰਹਿ ਗਏ ਨੇ, ਧੁੱਪ ਬੜੀ ਹੈ, ਪਰ ਆਪਣੇ ਘਰਾਂ ਚੋਂ ਨਿਕਲੋ ਤੇ ਵੋਟਾਂ ਜ਼ਰੂਰ ਪਾਓ।